ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਪਰਮਜੀਤ ਸਿੰਘ ਦਾ ਬਹੁਤ ਹੀ ਕਮਾਲ ਦਾ ਤੇ ਬੜਾ ਤਗੜਾ ਸਟੇਟਮੈਂਟ, ਬੜਾ ਤਗੜਾ ਬਿਆਨ ਆਇਆ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਆਪ ਨੂੰ ਹਿੰਦੁਸਤਾਨੀ ਇੱਕ ਮਜਬੂਰੀ ਦੇ ਤਹਿਤ ਕਹਿੰਦੇ ਹਾਂ। ਲੋਕ ਸਾਨੂੰ ਸਿੱਖੀ ਦੇ ਨਾਮ ਤੋਂ ਜਾਣਦੇ ਨੇ, ਲੋਕ ਸਾਨੂੰ ਬਾਬਾ ਗੁਰੂ ਨਾਨਕ ਦੇ ਨਾਮ ਤੋਂ ਜਾਣਦੇ ਨੇ, ਲੋਕ ਜਾਣਦੇ ਨੇ ਕਿ Khalistan ਚਾਹੁੰਦੇ ਨੇ ਤੇ ਅਸੀਂ Khalistan ਖਾਲਸੇ ਰਾਜ ਨੂੰ ਚਾਹੁੰਦੇ ਹਾਂ। ਤੇ ਜਿਹੜੀ ਗੋਦੀ ਮੀਡੀਆ ਮੋਦੀ ਸਰਕਾਰ ਹੈ, ਜਿਨ੍ਹਾਂ ਨੂੰ ਗਧੇ ਤੇ ਬਿਠਾਉਣਾ ਚਾਹੀਦਾ ਸੀ, ਅਸੀਂ ਉਹਨਾਂ ਨੂੰ ਆਪਣੇ ਸਿਰਾਂ ਤੇ ਬਿਠਾ ਲਿਆ, ਅਸੀਂ ਉਹਨਾਂ ਨੂੰ ਹਕੂਮਤਾਂ ਦਿੱਤੀਆਂ ਨੇ। ਕੀ ਮੁਕੰਮਲ ਡਿਟੇਲ ਹੈ ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਕੋਈ ਸ਼ੱਕ ਨਹੀਂ ਗਾ ਹੁਣ ਕਿ ਇਹਨਾਂ ਮੁਲਕਾਂ ਦੇ ਵਿੱਚ ਸਾਡੀ ਜਿਹੜੀ ਇੱਕ ਪਹਿਲੀ ਪਹਿਚਾਣ ਹੁੰਦੀ ਸੀ, ਉਹ ਇਹ ਕਰਦੇ ਹੁੰਦੇ ਸੀ ਵੀ ਸਾਨੂੰ ਐਜ਼ ਐਨ ਇੰਡੀਅਨ ਵੇਖਦੇ ਹੁੰਦੇ। ਹਾਲਾਂਕਿ ਬੇਸ਼ੱਕ ਸਾਡੇ ਪਾਸਪੋਰਟਸ ਦੇ ਉੱਤੇ ਅੱਜ ਵੀ ਸਾਨੂੰ ਇੰਡੀਅਨ ਹੀ ਲਿਖਿਆ ਗਿਆ ਹੈ। ਇਹ ਸਾਡੀ ਮਜਬੂਰੀ ਆ, ਇਹ ਸਾਡਾ ਕੋਈ ਸ਼ੌਂਕ ਨਹੀਂ ਗਾ ਜਾਂ ਇਹ ਸਾਡੀ ਕੋਈ ਚੋਇਸ ਨਹੀਂ ਗੀ। ਇਹ ਸਾਡੀ ਮਜਬੂਰੀ ਆ ਕਿ ਅੱਜ ਵੀ ਆਪਣੇ ਪਾਸਪੋਰਟ ਦੇ ਉੱਤੇ ਸਾਨੂੰ ਇੰਡੀਅਨ ਲਿਖਾਉਣਾ ਪੈਂਦਾ। ਜਿਹੜੇ ਇੱਧਰ ਕੈਨੇਡੀਅਨ ਹੋ ਗਏ ਨੇ, ਉਹਨਾਂ ਦੀ ਗੱਲ ਨਹੀਂ ਕਰਦਾ ਮੈਂ, ਪਰ ਉਹਦੇ ਬਾਵਜੂਦ ਬੇਸ਼ੱਕ ਸਾਡੇ ਪਾਸਪੋਰਟ ਦੇ ਉੱਤੇ ਕੁਝ ਵੀ ਲਿਖਿਆ ਹੋਵੇ, ਬੇਸ਼ੱਕ ਸਾਡੀ ਜੇਬ ਦੇ ਵਿੱਚ ਕਰੰਸੀ ਜੇ ਆਪਾਂ Punjab ਤੋਂ ਆਏ ਹਾਂ ਤੇ ਇੰਡੀਆ ਵਾਲੀ ਹੋਵੇ, ਪਰ ਇਹਨਾਂ ਲੋਕਾਂ ਨੂੰ ਹੁਣ ਕੋਈ ਸ਼ੱਕ ਨਹੀਂ ਰਿਹਾ ਵੀ ਇਹ ਲੋਕ ਇੰਡੀਅਨ ਨਹੀਂ ਗੇ। ਅਸੀਂ ਲੋਕ Sikh ਹਾਂ, ਅਸੀਂ ਲੋਕ Punjabi ਹਾਂ ਤੇ ਜਿਹਨੂੰ ਅੱਜ ਦੀ ਠੇਠ ਭਾਸ਼ਾ 'ਚ ਕਹਿ ਲਓ, ਅਸੀਂ ਖਾਲਿਸਤਾਨੀ ਹਾਂ। ਸੋ ਸਾਡੀ ਇਹ ਪਹਿਚਾਣ ਜਿਹੜੀ ਬਣੀ ਆ, ਇਹ ਸਦੀਆਂ ਦੇ ਸੰਘਰਸ਼ ਤੋਂ ਬਾਅਦ ਬਣੀ ਆ। ਤੇ ਮੈਂ ਆਪਣੇ ਲੋਕਾਂ ਨੂੰ ਅਪੀਲ ਕਰਦਾ, ਜਿਹੜੇ ਇਨ ਮਾਸ ਇੱਥੇ ਆ ਰਹੇ ਨੇ, ਇਸ ਪਹਿਚਾਣ ਨੂੰ ਮੇਨਟੇਨ ਜ਼ਰੂਰ ਰੱਖਿਓ। ਇਹ ਨਾ ਹੋਵੇ ਜਿਵੇਂ Punjab ਦੇ ਵਿੱਚ ਸਾਡੇ ਆਗੂ ਬਹੁਤ ਸਾਰੇ ਕਰਦੇ ਨੇ, ਉਹ ਵੀ ਆਗੂ ਨੇ ਜਿਨ੍ਹਾਂ ਨੇ ਸੰਤਾਂ ਦਾ ਸਾਥ ਮਾਣਿਆ, ਤੇ ਅੱਜ ਜਦੋਂ ਉਹਨਾਂ ਨੂੰ ਪੁੱਛਦੇ ਆ ਤੇ ਉਹ ਆਪਣੀ ਹਿੱਕ ਠੋਕ ਕੇ ਕਹਿੰਦੇ ਆ ਜੀ ਮੇਰੀ ਜੇਬ ਦੇ ਵਿੱਚ ਭਾਰਤ ਦਾ ਰੁਪਈਆ, ਇਸ ਕਰਕੇ ਮੈਨੂੰ ਭਾਰਤੀ ਅਖਵਾਉਣ ਦੇ ਵਿੱਚ ਕੋਈ ਹਰਜ ਨਹੀਂ। ਕਿਤੇ ਸਾਡੇ ਤੇ ਵੀ ਉਹ ਦਿਨ ਨਾ ਆਵੇ ਵੀ ਸਾਡੇ ਹੀ ਬੱਚੇ ਜਾਂ ਸਾਡੇ ਹੀ ਵਿੱਚੋਂ ਨਿਕਲੇ ਹੋਏ ਲੋਕ ਇਹਨਾਂ ਮੁਲਕਾਂ ਦੇ ਵਿੱਚ ਵੀ ਇਹ ਕਹਿਣਾ ਸ਼ੁਰੂ ਕਰ ਦੇਣ ਵੀ ਅਸੀਂ ਤਾਂ ਜੀ Punjab ਤੋਂ ਆਏ ਹਾਂ, ਜਿਹੜਾ ਇਸ ਟਾਈਮ ਇੰਡੀਆ ਦੇ ਕਬਜ਼ੇ 'ਚ ਆ, ਤੇ ਅਸੀਂ ਇੰਡੀਅਨ ਹੀ ਆ। ਸੋ ਆਪਣੀ ਖਾਲਿਸਤਾਨੀ ਪਹਿਚਾਨ ਨੂੰ, ਆਪਣੇ ਨਿਆਰੇਪਨ ਨੂੰ ਇਸ ਦੁਨੀਆ ਦੇ ਵਿੱਚ ਜ਼ਰੂਰ ਬਰਕਰਾਰ ਰੱਖਿਓ, ਕਿਉਂਕਿ ਆਪਾਂ Khalsa ਸਾਜਨਾ ਦਿਵਸ ਮਨਾ ਰਹੇ ਹਾਂ ਤੇ ਖਾਲਸੇ ਦੀ ਪਹਿਚਾਣ ਗੁਰੂ ਮਹਾਰਾਜ ਨੇ ਨਿਆਰੀ ਰੱਖੀ ਆ। ਤੇ ਇੱਕ ਗੱਲ ਜਿਹੜੀ ਹੋਰ ਕਹੀ ਸੀ ਜਦੋਂ Khalsa ਸਾਜਿਆ ਸੀ, ਤੇ ਉਹਦੇ 'ਚ ਇੱਕ ਸ਼ਬਦ ਜਿਹੜਾ ਅਸੀਂ ਆਪਣੇ ਇਤਿਹਾਸ ਦੇ ਵਿੱਚੋਂ ਪੜ੍ਹਦੇ ਹਾਂ ਕਿ Khalsa ਮੇਰੋ ਰੂਪ ਹੈ ਖਾਸ, ਤੇ ਖਾਲਸੇ ਮਹਿ ਹੂੰ ਕਰੋ ਨਿਵਾਸ। ਸਾਡੇ ਤੁਹਾਡੇ ਸਾਰਿਆਂ ਦੇ ਵਿੱਚ ਗੁਰੂ ਵਸਦਾ ਆ, ਤੇ ਜਿੱਦਣ ਤੁਸੀਂ ਆਪਣੀ ਧੌਣ ਨੀਵੀਂ ਕਰਕੇ ਇੱਕ ਇੰਡੀਅਨ ਕਹਾਉਣ ਵਾਲੇ ਪਾਸੇ ਤੁਰ ਪਓ, ਯਾਦ ਰੱਖਿਓ ਗੁਰੂ ਦੀ ਧੌਣ ਨੀਵੀਂ ਕਰਨ ਦੇ ਬਰਾਬਰ ਹੈ। Sikh ਦੇ ਅੰਦਰ ਗੁਰੂ ਵਸਦਾ ਹੈ, ਬਸ਼ਰਤ ਕਿ ਉਹ Sikh ਹੋਵੇ ਜ਼ਰੂਰ, ਅੰਮ੍ਰਿਤਧਾਰੀ ਸਿੰਘ ਜ਼ਰੂਰ ਹੋਵੇ, ਪੰਜ ਕਕਾਰਾਂ ਦਾ ਧਾਰਨੀ ਜ਼ਰੂਰ ਹੋਵੇ। ਤੇ ਜਿਹੜਾ ਗੁਰੂ ਸਾਨੂੰ ਵਾਰ-ਵਾਰ ਪੈਰ-ਪੈਰ ਦੇ ਉੱਤੇ ਆਜ਼ਾਦੀ ਦੇ ਨਾਲ ਜਿਉਣ ਦੀ ਗੱਲ ਕਹਿ ਰਿਹਾ ਹੋਵੇ, ਉਸ ਗੁਰੂ ਨੂੰ ਅਸੀਂ ਇੰਡੀਆ ਦੀਆਂ ਬੇੜੀਆਂ ਦੇ ਵਿੱਚ ਕੈਦ ਨਹੀਂ ਕਰਨਾ, ਚਾਹੇ ਉਹ ਖਾਲਸੇ ਦੇ ਰੂਪ 'ਚ ਹੀ ਹੋਵੇ।
ਸਾਡੇ ਪ੍ਰਚਾਰਕ ਕਈ ਵਾਰੀ ਸਟੇਜਾਂ ਤੋਂ ਬੜੇ ਅਜੀਬ ਜਿਹੇ ਪ੍ਰਚਾਰ ਕਰਦੇ ਨੇ। ਉਹ ਬੇਈਮਾਨੀ ਚੋਂ ਨਹੀਂ ਗੇ, ਦੁਨੀਆ ਉਹਨਾਂ ਨੂੰ ਬੇਈਮਾਨ ਕਹਿਣ ਲੱਗ ਪੈਂਦੀ ਕਈ ਵਾਰੀ। ਮੈਂ ਉਹਨਾਂ ਨੂੰ ਬੇਈਮਾਨ ਨਹੀਂ ਕਹਿੰਦਾ, ਉਹ ਸੱਚੇ ਸੁੱਚੇ Sikh ਨੇ, ਪਰ ਕਈ ਵਾਰੀ ਬੜੇ ਅਜੀਬ ਜਿਹੇ ਪ੍ਰਚਾਰ ਦੁਨੀਆ ਦੇ ਵਿੱਚ ਜਿਹੜੇ ਆ ਉਹ ਕੀਤੇ ਜਾਂਦੇ ਆ। ਜਿਵੇਂ ਉਹਨਾਂ 'ਚ ਇੱਕ ਬੜਾ ਅਹਿਮ ਜਿਹੀ ਗੱਲ ਕਹੀ ਜਾਂਦੀ ਹੈ ਕਿ ਖਾਲਸੇ ਨੇ ਸਾਰੀ ਦੁਨੀਆ ਤੇ ਰਾਜ ਕਰਨਾ, ਇਸ ਕਰਕੇ Punjab 'ਚ Khalistan ਬਣਾਉਣ ਦੀ ਸ਼ਾਇਦ ਲੋੜ ਹੀ ਨਹੀਂ। ਇਹ ਕਹੀ ਜਾਂਦੀ ਆ, ਗਾਹੇ ਬਗਾਹੇ ਗੱਲਾਂ ਸਾਡੇ ਵਿੱਚ ਸੁੱਟੀਆਂ ਜਾਂਦੀਆਂ ਨੇ। ਸਾਨੂੰ ਕਿਹਾ ਜਾਂਦਾ ਵੀ ਖਾਲਸੇ ਨੇ ਇੱਕ ਧਰਤੀ ਦੇ ਟੁਕੜੇ ਤੇ ਬੱਝਣਾ ਨਹੀਂਗਾ, ਜੇ ਅਸੀਂ ਤੇ ਖਾਲਸੇ ਬਣਨਾ ਆ ਤੇ ਅਸੀਂ ਸਾਰੀ ਦੁਨੀਆ ਤੇ ਰਾਜ ਕਰਨਾ ਆ। ਇਹ ਗੱਲਾਂ ਸੁਣਨ ਵਾਲੇ ਨੂੰ ਬੜੀਆਂ ਵਧੀਆ ਲੱਗਦੀਆਂ ਵੀ ਵਾਕਿਆ ਯਾਰ ਗੱਲ ਸੱਚੀ ਆ, ਖਾਲਸੇ ਨੇ ਤੇ ਸਾਰੀ ਦੁਨੀਆ ਤੇ ਰਾਜ ਕਰਨਾ। ਪਰ ਯਾਦ ਰੱਖਿਓ, ਦੁਨੀਆ ਤੇ ਰਾਜ ਕਰਨ ਤੋਂ ਪਹਿਲਾਂ ਆਪਣੇ ਘਰ ਦੇ ਉੱਤੇ ਰਾਜ ਕਰਨਾ ਪੈਂਦਾ ਹੈ, ਇੱਕ ਧਰਤੀ ਦੇ ਟੁਕੜੇ ਤੇ ਰਾਜ ਕਰਨਾ ਪੈਂਦਾ ਹੈ। ਜੇ ਤੁਸੀਂ ਪਿੰਡ ਦੇ ਵਿੱਚ ਵਿਚਰਦੇ ਹੋਵੋ, ਇੱਥੇ ਚਲੋ ਤੁਸੀਂ, ਮੈਂ ਤੁਹਾਡੇ ਸ਼ਹਿਰ ਜਾਂ ਟਾਊਨ ਦੀ ਗੱਲ ਕਰ ਲੈਂਦਾ ਆ, ਤੁਹਾਡੇ ਕੋਲ ਆਪਣਾ ਘਰ ਕੋਈ ਨਾ ਹੋਵੇ ਤੇ ਦੁਨੀਆ 'ਚ ਦਗਮੇ ਮਾਰਦੇ ਫਿਰੀਏ ਵੀ ਅਸੀਂ ਤੇ ਸਾਰੇ ਕੈਨੇਡਾ ਤੇ ਜਾਂ ਸਾਰੇ ਬਰੈਂਪਟਨ ਤੇ ਰਾਜ ਕਰਨਾ, ਸਭ ਤੋਂ ਵੱਡਾ ਮੂਰਖ ਕੌਣ ਹੋਊਗਾ? ਅਸੀਂ ਕਿਸੇ ਦੇ ਗੁਲਾਮ ਹੋਈਏ, ਆਪਣਾ ਘਰ ਸਾਡੇ ਕੋਲ ਨਾ ਹੋਵੇ ਤੇ ਦੁਨੀਆ ਨੂੰ ਇਹ ਕਹਿੰਦੇ ਫਿਰੀਏ ਅਸੀਂ ਸਾਰੀ ਦੁਨੀਆ ਤੇ ਰਾਜ ਕਰਨਾ, ਤੇ ਸਾਡੇ ਤੋਂ ਵੱਡਾ ਮੂਰਖ ਕੋਈ ਨਹੀਂ। ਰਾਜ ਕਰਾਂਗੇ, ਰਾਜ ਦਾ ਮਤਲਬ ਇਹ ਨਹੀਂ ਆ ਵੀ ਸਾਰੀ ਦੁਨੀਆ ਸਾਡੇ ਕੰਟਰੋਲ 'ਚ ਹੋ ਜਾਣੀ ਆ। ਰਾਜ ਦਾ ਮਤਲਬ ਇਹ ਆ ਕਿ ਅਸੀਂ ਇਹੋ ਜਿਹਾ ਰਾਜ ਇੱਕ ਖਿੱਤੇ ਦੇ ਵਿੱਚ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕਰਾਂਗੇ, ਜਿਹਦੀ ਐਗਜ਼ਾਮਪਲ ਲੈ ਕੇ ਤੇ ਦੁਨੀਆ ਕਹੇਗੀ ਵੀ ਇਹੋ ਜਿਹਾ ਸਿਸਟਮ ਸਾਨੂੰ ਵੀ ਚਾਹੀਦਾ। ਸੋ ਮੈਂ ਤੁਹਾਨੂੰ ਬੜਾ ਨਿਮਾਣਾ Sikh ਹੋਣ ਦੇ ਨਾਤੇ ਬੇਨਤੀ ਕਰਦਾ ਆ ਕਿ ਆਪਣੇ ਨਿਆਰੇਪਨ ਨੂੰ ਜਿਹੜਾ ਆ ਉਹ ਤੁਸੀਂ ਬਰਕਰਾਰ ਰੱਖਿਓ। Punjab ਦੇ ਵਿੱਚ ਵੀ ਇਹ ਸੰਘਰਸ਼ ਐਵੇਂ ਚੱਲਦਾ, ਤੁਸੀਂ ਸਾਰੇ Punjab ਤੋਂ ਆਏ ਹੋ, ਇੱਥੇ ਵੀ ਤੁਸੀਂ ਉਸ ਸੰਘਰਸ਼ ਦੀ ਇੱਕ ਲੜੀ ਜਿਹੜੀ ਆ ਉਹਨੂੰ ਤੋਰੀ ਰੱਖਿਆ ਹੈ ਔਰ ਤੁਹਾਡੇ ਸਿਰੇ ਸਿਹਰਾ ਬੱਝਦਾ ਆ ਕਿ ਤੁਸੀਂ Khalistan ਦੇ ਸੰਘਰਸ਼ ਦੀ ਪਹਿਚਾਣ ਨੂੰ ਇੰਟਰਨੈਸ਼ਨਲਾਈਜ਼ ਕੀਤਾ ਆ। ਇਹਦੇ 'ਚ ਕੋਈ ਸ਼ੱਕ ਨਹੀਂ ਆ ਵੀ ਜਦੋਂ ਸਾਡੇ ਲੋਕ ਅਜੇ ਇਹਨਾਂ ਮੁਲਕਾਂ ਦੇ ਵਿੱਚ ਨਹੀਂ ਸੀ ਆਏ ਬਹੁਤਾਤ ਦੇ ਵਿੱਚ, ਸਾਡੇ ਸਿੰਘ ਜਿਹੜੇ Punjab ਦੇ ਵਿੱਚ ਵਿਚਰਦੇ ਸੀ, ਉਹਨਾਂ ਨੇ ਵੀ ਇਸ ਸੰਘਰਸ਼ ਨੂੰ ਇੰਟਰਨੈਸ਼ਨਲਾਈਜ਼ ਕੀਤਾ, ਬੇਸ਼ੱਕ ਉਹਦੇ ਲਈ ਉਹਨਾਂ ਨੂੰ ਕਦਮ ਕੋਈ ਵੀ ਚੁੱਕਣੇ ਪਏ ਹੋਣ। ਸੋ ਉਦੋਂ ਵੀ Khalistan ਦੀ ਗੱਲ, ਜਦੋਂ ਇੰਡੀਆ ਦੀਆਂ ਮੇਨ ਅਖਬਾਰਾਂ ਫਰੰਟ ਪੇਜ ਦੇ ਉੱਤੇ Khalistan ਦਾ ਸ਼ਬਦ ਲਿਖਦੀਆਂ ਸੀ, ਤੇ ਇਹਦਾ ਮਤਲਬ ਇੰਗਲਿਸ਼ ਦੀਆਂ ਅਖਬਾਰਾਂ ਖਾਸ ਤੌਰ ਦੇ ਉੱਤੇ, ਤੇ ਇਹ ਗੱਲ ਮੰਨੀ ਗਈ ਆ ਕਿ ਉਹ ਸਾਡਾ ਸੰਘਰਸ਼ ਇੰਟਰਨੈਸ਼ਨਲਾਈਜ਼ ਹੋਇਆ ਸੀ। ਔਰ ਉਸੇ ਹੀ ਸੰਘਰਸ਼ ਦੇ ਵਿੱਚੋਂ ਜਿਹੜੇ ਬਾਈ ਪ੍ਰੋਡਕਟ ਅੱਗੇ ਨਿਕਲੇ ਨੇ ਜਾਂ ਪ੍ਰੋਡਕਟ ਅੱਗੇ ਨਿਕਲੇ ਨੇ, ਉਹ ਅਸੀਂ ਸਾਰੇ ਹਾਂ। ਤੇ ਸਾਡੇ ਉਸੇ ਹੀ ਸੰਘਰਸ਼ ਦੀ ਦੇਣ ਤੁਹਾਡੀ ਧਰਤੀ ਦਾ ਅਨਮੋਲ ਹੀਰਾ ਭਾਈ ਹਰਦੀਪ ਸਿੰਘ ਨਿੱਝਰ ਸੀ, ਜਿਹਨੂੰ ਇੰਡੀਆ ਨੇ ਸਾਥੋਂ ਖੋਹਿਆ ਆ।
ਔਰ ਜਿੱਦਣ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੁੰਦੀ ਆ, ਵੇਖੋ, ਚਾਹੇ Punjab 'ਚ ਕੋਈ ਘਟਨਾ ਵਾਪਰੇ, ਤੁਹਾਡਾ ਦਿਲ ਇੱਥੇ ਦੁਖਦਾ ਆ, ਤੇ ਜਿਹੜੀ ਘਟਨਾ ਕੋਈ ਇਹੋ ਜਿਹੀ ਇੱਥੇ ਵਾਪਰਦੀ ਹੈ ਤੇ ਜਿੰਨਾ ਦਰਦ ਤੁਹਾਨੂੰ Punjab ਦਾ ਹੁੰਦਾ ਹੈ, ਇੱਕ Sikh ਭਰਾ ਹੋਣ ਦੇ ਨਾਤੇ ਸਾਨੂੰ Punjab 'ਚ ਵੀ ਓਨਾ ਹੁੰਦਾ। ਐਵੇਂ ਨਹੀਂ ਆ ਵੀ ਤੁਹਾਡੇ ਇੱਥੇ ਕੋਈ ਘਟਨਾ ਵਾਪਰੀ ਆ ਤੇ ਅਸੀਂ Punjab ਦੇ ਵਿੱਚ ਆਰਾਮ ਨਾਲ ਬੈਠੇ ਆ, ਜਾਂ ਜੇ Punjab 'ਚ ਕੋਈ ਘਟਨਾ ਵਾਪਰੀ ਆ ਤੇ ਤੁਸੀਂ ਆਪਣੇ ਘਰਾਂ 'ਚ ਆਰਾਮ ਨਾਲ ਬੈਠੇ ਹੋ। ਐਵੇਂ ਕੁਝ ਨਹੀਂ ਆ। ਸਾਡੇ ਵਿੱਚ ਇੱਕ ਸਾਂਝ ਬਣਾਈ ਆ ਗੁਰੂ ਨੇ, ਸਾਨੂੰ ਇੱਕ ਸ਼ਬਦ ਦੇ ਰਾਹੀਂ ਜੋੜਿਆ ਹੈ ਆਪਸ ਦੇ ਵਿੱਚ। ਈਵਨ ਜਿਹੜਾ Sikh ਜੈਨੋਸਾਈਡ ਦੀ ਅਸੀਂ ਆਪਣੀ ਨਸਲਕੁਸ਼ੀ ਦੀ ਗੱਲ ਕਰਦੇ ਆ, ਜੇ ਉਹਨੂੰ ਵੇਖਿਆ ਜਾਵੇ ਤੋੜ ਕੇ ਤੇ ਉਹ ਸਰੀਰ ਚਲੇ ਗਏ ਨੇ, ਪਰ ਉਹ ਅੱਜ ਵੀ ਅਸੀਂ ਉਹਨਾਂ ਦੀ ਪੀੜ ਮਹਿਸੂਸ ਕਰਦੇ ਹਾਂ। ਉਹ ਕਾਹਦੇ ਨਾਲ ਆ? ਉਹ ਸਾਡੀ ਤੰਦ ਆ ਸਾਡੀ ਕੌਮ ਦੀ, ਸਾਡਾ ਇੱਕ ਕੌਮੀ ਘਰ ਦੀ, ਸਾਡੇ Sikh ਹੋਣ ਦੀ। ਸੋ ਉਹ ਤੰਦ ਸਾਡੀ ਵਿਦੇਸ਼ਾਂ ਦੀ ਧਰਤੀ ਤੇ Punjab ਦੀ ਧਰਤੀ ਦੀ ਅੱਜ ਵੀ ਜੁੜੀ ਪਈ ਆ। ਜਦੋਂ ਇਹ ਜਿਹੜੀਆਂ ਹੁਣ ਇੰਟਰਨੈਸ਼ਨਲ ਕਿਲਿੰਗਸ ਹੋਈਆਂ ਨੇ, ਜਿਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਨਾਮ ਵੀ ਦਿੱਤਾ ਗਿਆ ਆ, ਜਿਹਨੂੰ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਵੀ ਕਿਹਾ ਗਿਆ ਆ, ਜਿਹਨੂੰ ਤੁਸੀਂ ਕੋਈ ਵੀ ਨਾਮ ਦੇ ਲਓ, ਉਹ ਦਿੱਤਾ ਗਿਆ। ਉਹ ਜਦੋਂ ਪਹਿਲੀ ਹੋਈ, ਹਾਲਾਂਕਿ ਉਹ ਤੋਂ ਪਹਿਲਾਂ ਵੀ ਸਲੋਲੀ ਚੱਲਦਾ ਪਿਆ ਸੀ, ਪਰ ਜਿਸ ਤੋਂ ਬਾਅਦ ਲਾਈਮਲਾਈਟ ਦੇ ਵਿੱਚ ਗੱਲ ਆਈ ਕਿ ਇਹਨਾਂ ਹੀ ਦਿਨਾਂ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ ਹੁੰਦੀ ਹੈ। ਉਹਨਾਂ ਨੂੰ ਗੋਲੀਆਂ ਮਾਰ ਕੇ ਲਾਹੌਰ ਦੇ ਵਿੱਚ ਜਿਹੜਾ ਉਹ ਸ਼ਹੀਦ ਕੀਤਾ ਜਾਂਦਾ ਆ। ਜਿੱਦਣ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ ਹੁੰਦੀ ਆ, ਤੁਸੀਂ ਉਹਨਾਂ ਤੋਂ ਅਗਲੇ ਦਿਨ ਦੀਆਂ ਅਖਬਾਰਾਂ ਜਾਂ Punjab ਦੀਆਂ ਐਕਟੀਵਿਟੀਆਂ ਖੋਲ੍ਹ ਕੇ ਵੇਖਿਓ। ਜਿਹੜੇ Punjab ਦੇ ਚੇਤੰਨ ਲੋਕ ਸੀਗੇ, ਉਹਨਾਂ ਨੇ ਇਹ ਨਹੀਂ ਕਿਹਾ ਕਿ ਫਲਾਣੇ ਗੈਂਗਸਟਰ ਨੇ ਮਾਰਤਾ ਜਾਂ ਕਿਹੜੀ ਲੜਾਈ ਹੋਈ ਜਾਂ ਕਿਹੜੀ ਨਹੀਂ ਹੋਈ। ਉਹਨਾਂ ਇੱਕ ਸ਼ਬਦ ਵਰਤਿਆ ਕਿ ਹਿੰਦੁਸਤਾਨ ਦੀ ਹਕੂਮਤ ਨੇ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਸ਼ਹੀਦ ਕੀਤਾ ਹੈ। ਔਰ ਕਿਉਂਕਿ ਸਟੇਟ ਨੇ ਆਪਣੇ ਪੱਤੇ ਖੇਡੇ ਨੇ, ਉਹਨੇ ਕਿਸੇ ਨੇ ਬਣਾਇਆ ਜੀ ਮਤਲਬ ਗੈਂਗਸਟਰਸ ਦੀ ਲੜਾਈ ਆ, ਆਪਣੀ ਪਰਸਨਲ ਲੜਾਈ ਆ, ਗੁਰਦੁਆਰਿਆਂ ਦੀ ਲੜਾਈ ਆ। ਈਵਨ ਭਾਈ ਨਿੱਜਰ ਵਾਰੀ ਵੀ ਇਹ ਪੱਤੇ ਖੇਡੇ ਗਏ ਨੇ Punjab ਦੇ ਵਿੱਚ ਵੀ ਜੀ ਉੱਥੇ ਦੀ ਇੰਟਰਨਲ ਕਨਫਲਿਕਟ ਆ ਕਮੇਟੀਜ਼ ਦਾ, ਉਹਦੇ ਵਿੱਚੋਂ ਇਹ ਚੀਜ਼ਾਂ ਨਿਕਲੀਆਂ ਨੇ। ਪਰ ਨਹੀਂ, ਅਸੀਂ ਇਸ ਗੱਲ ਬਾਰੇ ਸਾਫ਼ ਸੀ ਕਿ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ ਇੰਡੀਅਨ ਸਟੇਟ ਨੇ ਕੀਤੀ ਆ। ਉਹ ਤੋਂ ਬਾਅਦ ਮਹੀਨਾ ਨਹੀਂ ਬੀਤਿਆ, ਡੇਢ ਮਹੀਨੇ ਦੇ ਬਾਅਦ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦੀ ਖਬਰ ਆ ਜਾਂਦੀ। 18 ਜੂਨ ਨੂੰ ਉਹਨਾਂ ਦੀ ਸ਼ਹਾਦਤ ਹੁੰਦੀ ਆ। ਤੇ ਉਦੋਂ ਬਾਅਦ ਵੀ ਜਿਹੜੀਆਂ Punjab ਦੇ ਉੱਤੇ ਐਕਟੀਵਿਟੀਜ਼ ਹੋਈਆਂ ਨੇ, ਉਹਦੇ ਵਿੱਚ ਅਸੀਂ ਕਿਹਾ ਕਿ ਇਹਦੇ ਵਿੱਚ ਇੰਡੀਅਨ ਇੰਟੈਲੀਜੈਂਸ ਏਜੰਸੀਜ਼ ਦਾ ਹੱਥ ਆ। ਅਜੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੀ ਅਫੀਸ਼ੀਅਲ ਸਟੇਟਮੈਂਟ ਨਹੀਂ ਆਈ, ਪਰ Punjab ਦੇ ਲੋਕਾਂ ਨੇ ਇਹ ਕਿਹਾ। ਔਰ ਜੇ ਤੁਹਾਨੂੰ ਯਾਦ ਹੋਵੇ ਤੇ 18 ਜੂਨ ਨੂੰ ਇਹਨਾਂ ਦੀ ਸ਼ਹਾਦਤ ਹੁੰਦੀ ਆ, 1 ਜੁਲਾਈ ਦਾ Punjab ਦੇ ਵਿੱਚ ਅਸੀਂ ਰਾਅ ਦੇ ਖਿਲਾਫ ਪ੍ਰੋਟੈਸਟ ਕੀਤਾ ਆ, ਜਿਹਦੀ ਗੱਲ ਬਾਅਦ ਵਿੱਚ ਸਤੰਬਰ ਦੇ ਵਿੱਚ ਕੈਨੇਡੀਅਨ ਪ੍ਰਾਈਮ ਮਿਨਿਸਟਰ ਆਪਣੀ ਪਾਰਲੀਮੈਂਟ ਦੇ ਵਿੱਚ ਕਹਿੰਦਾ ਹੈ ਕਿ ਇੰਡੀਅਨ ਇੰਟੈਲੀਜੈਂਸ ਦਾ ਹੱਥ ਆ। ਸੋ ਮੈਂ ਇਹ ਨਹੀਂ ਆ ਵੀ ਮੈਂ ਇਹ ਗੱਲ ਅੱਗੇ ਦੱਸਾਂਗਾ ਵੀ ਸਾਡੇ ਵਿੱਚ ਇਹ ਗੱਲ ਆਈ ਕਿੱਥੋਂ ਆ। ਸੋ ਉਹਦੇ ਉੱਤੇ ਮੋਹਰ ਲੱਗੀ ਜਿਹੜੀ ਗੱਲ ਅਸੀਂ ਬਿਨਾਂ ਆਪਣੀਆਂ ਇੰਟੈਲੀਜੈਂਸ ਏਜੰਸੀਆਂ ਤੋਂ ਕੀਤੀ। ਉਸ ਤੋਂ ਬਾਅਦ ਪਿਛਲੇ ਸਾਲ ਦਸੰਬਰ ਦੇ ਵਿੱਚ ਬਠਿੰਡੇ ਦੀ ਧਰਤੀ ਦੇ ਉੱਤੇ ਪ੍ਰੋਗਰਾਮ ਕੀਤਾ ਗਿਆ ਬੰਦੀ ਸਿੰਘਾਂ ਨੂੰ ਲੈ ਕੇ, ਔਰ ਇਹ ਜਿਹੜੀਆਂ ਕਿਲਿੰਗਸ ਹੋਈਆਂ, ਜਿਹੜੇ ਸ਼ਹੀਦ ਹੋਏ ਨੇ, ਇਹਨਾਂ ਨੂੰ ਲੈ ਕੇ। ਉਹਦੇ ਵਿੱਚ ਮੈਂ ਆਪਣੇ ਹੱਥ ਦੇ ਵਿੱਚ ਫੜ ਕੇ ਇੱਕ ਪਲੇ ਕਾਰਡ ਤੇ ਇੱਕ ਫੋਟੋ ਫੜੀ, ਤੁਹਾਡੇ ਚੋਂ ਜੇ ਕਿਸੇ ਨੇ ਵੇਖੀ ਹੋਵੇ। ਉਹ ਫੋਟੋ ਸੀ ਸਾਮੰਤ ਗੋਇਲ ਦੀ, ਜਿਹੜਾ ਉਦੋਂ ਦਾ ਰਾਅ ਦਾ ਚੀਫ ਸੀ, ਤੇ ਇਹ ਗੱਲ ਕਹੀ ਸੀ ਵੀ ਇਸ ਬੰਦੇ ਦਾ ਇਹਦੇ ਵਿੱਚ ਹੱਥ ਆ, ਇਹਦੀ ਇਨਵੋਲਵਮੈਂਟ ਆ। ਤੇ ਉਹ ਗੱਲ ਜਿਹੜੀ ਹੁਣ ਰਿਪੋਰਟ ਇੱਥੇ ਛਪੀ ਆ, ਉਹਦੇ ਵਿੱਚ ਆ ਗਈ। ਉਹਦੇ ਸਾਮੰਤ ਗੋਇਲ ਦਾ ਨਾਮ ਆਇਆ ਆ ਵੀ ਇਹ ਵੀ ਵਿੱਚ ਇਨਵੋਲਵਡ ਰਿਹਾ ਆ ਉਹ ਸਾਰੇ ਪ੍ਰੋਸੈਸ ਦੇ ਵਿੱਚ। ਭਾਈ ਹਰਦੀਪ ਸਿੰਘ ਜਿਹੜਾ ਭਾਈ ਪੰਨੂ ਵਾਲਾ ਜਿਹੜਾ ਕੇਸ ਆ ਸਾਰਾ, ਉਹਦੀ ਜਿਹੜੀ ਰਿਪੋਰਟ ਆਈ ਆ, ਉਹਦੇ ਵਿੱਚ ਉਹਦਾ ਨਾਂ ਆਇਆ CC1 ਤੇ CC2 ਦੇ ਜਿਹੜਾ ਵਿੱਚ ਗੱਲ ਆਈ, ਉਹਦੇ ਚੋਂ ਸਾਮੰਤ ਗੋਇਲ ਦਾ ਨਾਂ ਵੀ ਆਉਂਦਾ ਆ ਵੀ ਇਹ ਵੀ ਵਿੱਚ ਐਨ ਲੂਪ ਆ। ਸੋ ਮਤਲਬ ਵੀ ਇਹ ਗੱਲਾਂ ਆਈਆਂ ਕਿੱਥੋਂ ਨੇ? ਸਾਨੂੰ ਕੋਈ Punjab ਬੈਠਿਆਂ ਨੂੰ ਇਲਾਹੀ ਇਲਹਾਮ ਨਹੀਂ ਹੋਇਆ। ਅਸੀਂ ਇੰਡੀਅਨ ਸਟੇਟ ਦੇ ਕੰਮ ਕਰਨ ਦੇ ਤਰੀਕੇ ਵੇਖੇ ਨੇ ਵੀ ਉਹ ਕੰਮ ਕਿਵੇਂ ਕਰਦੀ ਆ। ਅਸੀਂ ਉਹਦੇ ਪੈਂਤੜੇ ਵੇਖੇ ਨੇ। ਉਹ ਬਹੁਤ ਵਿਰਲੇ ਨੇ ਜਿਨ੍ਹਾਂ ਨੂੰ ਇਲਾਹੀ ਇਲਹਾਮ ਹੁੰਦੇ ਨੇ, ਬਟ ਉਹ ਬਹੁਤ ਵਿਰਲੇ ਨੇ। ਅਸੀਂ ਉਹਨਾਂ ਦੇ ਵਿੱਚੋਂ ਨਹੀਂ ਗੇ ਵੀ ਮੈਂ ਤੁਹਾਨੂੰ ਕਹਾਂ ਕਿ ਅਸੀਂ ਸੰਤ ਮਹਾਂਪੁਰਸ਼ ਆ ਤੇ ਸਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ। ਨਹੀਂ, ਸਾਨੂੰ ਜੇ ਇਹ ਚੀਜ਼ਾਂ ਪਤਾ ਲੱਗਦੀਆਂ ਨੇ ਤੇ ਉਹਦਾ ਇੱਕੋ ਹੀ ਕਾਰਨ ਆ ਵੀ ਅਸੀਂ ਆਪਣੀ ਮੂਵਮੈਂਟ ਨੂੰ ਸੀਰੀਅਸਨੈਸ ਦੇ ਨਾਲ ਵੇਖਦੇ ਆ, ਤੇ ਜਿੱਥੇ ਆਪਣੀਆਂ ਕਮੀਆਂ ਤੇ ਆਪਣੀ ਤਾਕਤ ਨੂੰ ਪਹਿਚਾਣਦੇ ਆ, ਉੱਥੇ ਦੁਸ਼ਮਣ ਦੀ ਤਾਕਤ ਨੂੰ ਵੀ ਪਹਿਚਾਣਦੇ ਆ, ਦੁਸ਼ਮਣ ਦੇ ਕੰਮ ਕਰਨ ਦੇ ਤਰੀਕੇ ਨੂੰ ਪਹਿਚਾਣਦੇ ਆ। ਉਹਦੇ ਵਿੱਚ ਅਸੀਂ ਇਹ ਗੱਲ ਕਹੀ ਵੀ ਇੰਡੀਆ ਤੇ ਇੰਡੀਆ ਦੀ ਰਾਅ ਏਜੰਸੀ ਇਹਦੇ ਵਿੱਚ ਇਨਵੋਲਵਡ ਆ। ਸੋ ਮੈਂ ਆਪਣੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਜਿੱਥੇ ਅਸੀਂ ਆਪਣੇ ਕੌਮੀ ਘਰ Khalistan ਦਾ ਝੰਡਾ ਮੋਢਿਆਂ ਤੇ ਚੁੱਕਿਆ ਆ, ਇਹ ਝੰਡੇ ਜ਼ਰੂਰੀ ਨੇ, ਇਹਨਾਂ ਤੋਂ ਬਿਨਾਂ ਗੱਲ ਨਹੀਂ ਬਣਨੀ। Punjab ਦੇ ਵਿੱਚ ਸਾਨੂੰ ਕਈ ਵਾਰੀ ਕਹਿ ਦਿੰਦੇ ਨੇ ਸਿਆਣੇ ਜਿਹੜੇ ਕਿਤਾਬਾਂ ਜ਼ਿਆਦੀਆਂ ਪੜ੍ਹਦੇ ਨੇ ਵੀ ਝੰਡੇ ਚੁੱਕਿਆ ਤੇ ਨਾਅਰੇ ਲਾਇਆ ਕੋਈ ਗੱਲ ਨਹੀਂ ਬਣਦੀ। ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਜਦੋਂ ਤੱਕ Khalistan ਦਾ ਝੰਡਾ ਅਫੀਸ਼ੀਅਲੀ ਅਸੀਂ ਆਪਣੀਆਂ ਸਰਕਾਰੀ ਇਮਾਰਤਾਂ ਦੇ ਉੱਤੇ Punjab ਦੇ ਵਿੱਚ ਝੁਲਾ ਨਹੀਂ ਦਿੰਦੇ, ਉਦੋਂ ਤੱਕ ਘੱਟੋ ਘੱਟ ਇਹ ਸਾਡੇ ਮੋਢਿਆਂ ਤੇ ਜ਼ਰੂਰ ਝੂਲਦਾ ਰਹਿਣਾ ਚਾਹੀਦਾ। ਦੁਨੀਆ ਸਾਡੀ ਕਹਿੰਦੀ ਝੰਡੇ ਕਾਹਲੀ ਚੁੱਕ ਲਏ ਨੇ। ਯਾਰ, ਇਹਨਾਂ ਨੂੰ ਸਮਝ ਨਹੀਂ ਆਉਂਦੀ, ਦੁਨੀਆ 'ਚ ਲੜਾਈ ਝੰਡੇ ਦੀ ਹੁੰਦੀ ਹੈ ਆ। ਮੈਂ ਤੁਹਾਡੇ ਕੈਨੇਡਾ ਦੇ ਵਿੱਚ ਆ ਕੇ ਇੱਕ ਚੀਜ਼ ਹੋਰ ਜਿਹੜੀ ਨੋਟ ਕੀਤੀ ਆ, ਤੁਸੀਂ ਵੇਖੋ ਇੱਥੇ ਭਾਵੇਂ ਕਿਸੇ ਕੰਪਨੀ ਨੇ ਝੰਡਾ ਲਾਇਆ ਆਪਣਾ, ਉਹਦੇ ਨਾਲ ਕੈਨੇਡਾ ਦਾ ਝੰਡਾ ਲੱਗਾ ਹੈ। ਈਵਨ ਇੱਥੇ ਦੀ ਸਟੇਟ ਨੇ, ਇੱਥੇ ਦੀ ਪ੍ਰੋਵਿੰਸ ਨੇ, ਉਹਨਾਂ ਦਾ ਆਪਣਾ ਝੰਡਾ ਵੀ ਲੱਗਾ, ਮੈਂ ਵੇਖਿਆ ਵੀ ਉਹ ਵੀ ਲੱਗਾ ਆ। ਸਾਰੀ ਦੁਨੀਆ 'ਚ ਲੜਾਈ ਤੇ ਝੰਡੇ ਦੀ ਆ। ਅਮਰੀਕਾ ਚੰਨ ਤੇ ਜਾਂਦਾ ਤੇ ਉੱਥੇ ਜਾ ਕੇ ਕੀ ਚੜਾਉਂਦਾ ਆ? ਆਪਣਾ ਸੰਵਿਧਾਨ ਥੋੜੀ ਰੱਖ ਕੇ ਆਉਂਦਾ। ਉੱਥੇ ਜਾ ਕੇ ਕੀ ਚੜਾਉਂਦਾ ਆ ਉਹ? ਨਿਸ਼ਾਨੀ ਕੀ ਛੱਡ ਕੇ ਆਉਂਦਾ ਆ? ਆਪਣਾ ਝੰਡਾ। ਸੋ ਇਹ ਝੰਡੇ Khalistan ਦੇ ਤੁਹਾਡੇ ਮੋਢਿਆਂ ਤੋਂ ਥੱਲੇ ਨਹੀਂ ਹੋਣੇ ਚਾਹੀਦੇ, ਇਹਦੀ ਇੱਜ਼ਤ ਰੱਖੋ।
ਪਰ ਇਹਦੇ ਨਾਲ ਨਾਲ ਇਸ ਮੂਵਮੈਂਟ ਦੀ ਸੀਰੀਅਸਨੈਸ ਨੂੰ ਸਮਝੋ। ਇਹ ਇਕੱਲੇ ਝੰਡਿਆਂ ਨਾਲ ਵੀ ਕਾਮਯਾਬ ਨਹੀਂ ਹੋਣੀ। ਮੈਂ ਪਹਿਲਾਂ ਗੱਲ ਕਹਿ ਤੀ, ਜੇ ਮੈਂ ਇਹ ਗੱਲ ਪਹਿਲਾਂ ਕਹਿੰਦਾ ਤਾਂ ਦੁਨੀਆ ਨੇ ਨੈਗੇਟਿਵ ਲੈ ਜਾਣੀ ਵੀ ਸ਼ਾਇਦ ਇਹ ਝੰਡਿਆਂ ਦੇ ਖਿਲਾਫ ਆ। ਨਹੀਂ, ਇਹਨਾਂ ਝੰਡਿਆਂ ਦੇ ਨਾਲ ਨਾਲ ਸਾਡੇ ਅੰਦਰ ਦੇ ਝੰਡੇ ਜਿਹੜੇ ਉਹ ਵੀ ਬੁਲੰਦ ਹੋਣੇ ਚਾਹੀਦੇ ਨੇ। ਸਾਡੇ ਅੰਦਰ ਸਾਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ Khalistan ਲੈਣਾ ਕਿਵੇਂ ਆ ਤੇ ਲੈਣਾ ਕਿਹਦੇ ਕੋਲੋਂ ਆ ਤੇ ਲੜਨਾ ਕਿਵੇਂ ਆ। ਦੁਨੀਆ ਦੇ ਵਿੱਚ ਇੱਕ ਕਹਾਵਤ ਹੈ ਇੱਥੇ ਤੁਹਾਡੇ, ਹਾਲਾਂਕਿ ਉਹ ਅੰਗਰੇਜ਼ੀ ਦੀ ਆ, ਉਹ ਕਹਿੰਦੇ ਨੇ ਵੀ ਜੇ ਤੁਸੀਂ ਦੁਸ਼ਮਣ ਨੂੰ ਇਹ ਸਮਝ ਕੇ ਨਾ ਲੜੋ ਕਿ ਉਹ ਤਗੜਾ ਬੜਾ ਆ ਤੇ ਤੁਸੀਂ ਕਾਇਰ ਹੋ। ਵੀ ਅੱਧੇ ਸਾਡੇ Punjabi ਮੈਂ Sikh ਵੇਖੇ ਨੇ, ਉਹ ਕਹਿੰਦੇ ਜੀ ਇੰਡੀਆ ਬਹੁਤ ਤਗੜਾ ਹੋ ਗਿਆ, ਇਹਨਾਂ ਦੇ ਕੋਲੋਂ ਤੁਹਾਡੇ ਕੋਲ Khalistan ਨਹੀਂ ਲਿਆ ਜਾਣਾ ਤੇ ਇਸ ਕਰਕੇ ਛੱਡੋ Khalistan ਦੀ ਲੜਾਈ। ਇਹ ਕਾਇਰਤਾ ਆ। ਪਰ ਦੁਸ਼ਮਣ ਨੂੰ ਕਮਜ਼ੋਰ ਸਮਝ ਲੈਣਾ ਸਾਡੀ ਦੁਸ਼ਮਣੀ ਆ, ਸੌਰੀ, ਸਾਡੀ ਬੇਵਕੂਫੀ ਆ। ਦੁਸ਼ਮਣ ਨੂੰ ਮਜ਼ਬੂਤ ਸਮਝ ਕੇ ਉਹਦੇ ਨਾਲ ਲੜਨਾ ਨਾ ਕਾਇਰਤਾ ਆ, ਪਰ ਦੁਸ਼ਮਣ ਨੂੰ ਕਮਜ਼ੋਰ ਸਮਝ ਕੇ ਬਿਨਾਂ ਸੋਚੇ ਸਮਝੇ ਲੜਨਾ ਇਹ ਬੇਵਕੂਫੀ ਆ। ਨਾ ਅਸੀਂ ਕਾਇਰ ਆ ਤੇ ਨਾ ਅਸੀਂ ਬੇਵਕੂਫ ਆ। ਅਸੀਂ ਦੁਨੀਆ ਦੇ ਵਿੱਚ ਜੇ ਰਾਜ ਕਾਇਮ ਕਰਨਾ ਆ ਤੇ ਉਹਦੇ 'ਚ ਸਾਡੀ ਸੀਰੀਅਸਨੈਸ ਸਾਨੂੰ ਜਿਹੜੀ ਉਹ ਝਲਕਾਉਣੀ ਪਏਗੀ। ਸੋ ਮੈਂ ਤੁਹਾਡੇ ਤੋਂ ਖਾਸ ਤੌਰ ਤੇ ਨੌਜਵਾਨਾਂ ਤੋਂ ਆਸ ਕਰਦਾ ਹਾਂ, ਕਿਉਂਕਿ ਮੈਂ ਨੌਜਵਾਨਾਂ ਦੇ ਵਿੱਚ Punjab ਦੀ ਧਰਤੀ ਤੇ ਵੀ ਇਹ ਟ੍ਰੈਂਡ ਵੇਖਿਆ ਆ ਕਿ ਉਹ ਮੂਵਮੈਂਟ ਦੇ ਪ੍ਰਤੀ ਸੀਰੀਅਸ ਨਹੀਂ ਹੋ ਰਹੇ ਅਜੇ। ਉਹ ਨਾਅਰੇ ਮਾਰ ਰਹੇ ਨੇ, Khalistan ਜਿੰਦਾਬਾਦ ਸਾਰਿਆਂ ਤੋਂ ਉੱਚੀ ਕਹਿੰਦੇ ਨੇ, ਅੰਦਰ ਦੀ ਪੀੜ ਜਿਹੜੀ ਆ ਸੜਕਾਂ ਤੇ ਰੱਖਦੇ ਨੇ, ਪਰ ਉਸ ਮੂਵਮੈਂਟ ਦੀ ਗਹਿਰਾਈ ਨੂੰ ਅਜੇ ਉਹ ਸਮਝ ਨਹੀਂ ਪਾ ਰਹੇ। ਸੋ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਦੁਨੀਆ ਦੇ ਵਿੱਚ ਜਿੰਨੀਆਂ ਮੂਵਮੈਂਟਸ ਚੱਲੀਆਂ ਨੇ ਆਜ਼ਾਦੀ ਦੀਆਂ, ਕਦੀ ਕੋਈ ਇੱਕ ਰਸਤੇ ਨਹੀਂ ਚੱਲੀ। ਅਸੀਂ ਕੀ ਕਰਦੇ ਹਾਂ ਵੀ ਜਿਹੜਾ ਮੇਰੇ ਰਾਹ ਦੇ ਨਾਲ ਨਹੀਂ ਸਹਿਮਤ, ਸਿੱਧਾ ਠੱਪਾ ਮਾਰਦੇ ਹਾਂ ਵੀ ਇਹ ਸਰਕਾਰੀ ਹੈ। ਜੇ ਮੰਨ ਲਓ ਵੀ ਦੋ ਰਾਹ ਨੇ ਮੂਵਮੈਂਟ ਨੂੰ ਲੜਨ ਦੇ, ਇੱਕ ਬੰਦਾ ਆ ਉਹ ਵੋਟਾਂ ਦੇ ਰਾਹੀਂ ਮੂਵਮੈਂਟ ਨੂੰ ਲੜਨਾ ਚਾਹੁੰਦਾ, ਦੂਸਰਾ ਬੰਦਾ ਆ ਉਹ ਵੋਟਾਂ ਤੋਂ ਬਾਹਰ ਰਹਿ ਕੇ ਲੜਨਾ ਚਾਹੁੰਦਾ ਆ। ਜਿਹੜਾ ਤੇ ਬੰਦਾ ਵੋਟਾਂ ਪਾਉਣਾ ਚਾਹੁੰਦਾ ਆ, ਵੋਟਾਂ ਦੇ ਰਾਹੀਂ ਲੜਨਾ ਚਾਹੁੰਦਾ ਆ, ਉਹ ਸਿੱਧਾ ਠੱਪਾ ਲਾ ਦਿੰਦਾ ਵੀ ਜਿਹੜੇ ਵੋਟਾਂ ਦੇ ਵਿੱਚ ਨਹੀਂ ਆਉਂਦੇ ਇਹ ਤੇ ਸਰਕਾਰੀ ਨੇ, ਇਹ ਸਰਕਾਰ ਦੇ ਹੱਥ 'ਚ ਖੇਡਦੇ ਨੇ। ਜਿਹੜਾ ਮੇਰੇ ਵਰਗਾ ਵੋਟਾਂ ਤੋਂ ਬਾਹਰ ਰਹਿਣਾ ਚਾਹੁੰਦਾ ਆ, ਉਹ ਸਿੱਧਾ ਠੱਪਾ ਮਾਰਦਾ ਵੀ ਜਿਹੜੇ ਵੋਟਾਂ ਦੇ ਵਿੱਚ ਖੜ੍ਹ ਗਏ ਨੇ ਇਹ ਸਰਕਾਰੀ ਨੇ। ਕੋਈ ਸਰਕਾਰੀ ਨਹੀਂਗਾ, ਸਾਰੇ ਅਸੀਂ ਇੱਕ ਦੂਸਰੇ ਦੇ ਪੂਰਕ ਆ। ਜਿਹਨੂੰ ਜਿਹੜਾ ਪੈਂਤੜਾ ਮਨਜ਼ੂਰ ਆ ਅਪਣਾਓ, ਜਿਹੜਾ ਜੋ ਕੰਮ ਕਰਨਾ ਕਰੋ, ਬਟ ਇੱਕ ਚੀਜ਼ ਨਹੀਂ ਬਦਲਣੀ ਚਾਹੀਦੀ, ਇੱਕ ਚੀਜ਼ ਦੇ ਉੱਤੇ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ, ਉਹ ਆ ਸਾਡਾ ਨਿਸ਼ਾਨਾ Khalistan. ਇਹਦੇ 'ਚ ਕੰਪਰੋਮਾਈਜ਼ ਕਰਾਂਗੇ, ਇਹਦੇ ਵਿੱਚ ਕੰਪਰੋਮਾਈਜ਼ੇਸ਼ਨ ਕਿੱਥੇ ਆਉਂਦੀ ਆ ਫਿਰ? ਉਹ ਆਉਂਦੀ ਆ ਜਦੋਂ ਤੁਸੀਂ ਆਪਣੀ ਮੰਜ਼ਿਲ ਨੂੰ ਛੋਟਿਆਂ ਕਰ ਲੈਂਦੇ ਹੋ, Khalistan ਦੀ ਮੰਜ਼ਿਲ ਨੂੰ ਛੱਡ ਕੇ ਤੇ ਵੱਧ ਅਧਿਕਾਰਾਂ ਤੇ ਲੜਨ ਲੱਗ ਪੈਂਦੇ ਹੋ। ਵੱਧ ਅਧਿਕਾਰਾਂ ਦੀ ਲੜਾਈ ਸਾਡੀ ਸੀ, ਪਰ ਉਹ 84 ਤੋਂ ਪਹਿਲਾਂ ਤੱਕ ਹੀ। ਜਦੋਂ ਭਾਰਤੀ ਹਕੂਮਤ ਨੇ ਆਪਣਾ ਤਿਰੰਗਾ ਆਪਣੇ ਟੈਂਕਾਂ ਤੇ ਲਾ ਕੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕਰਤਾ, ਤੇ ਜਿੱਦਣ ਸਾਡੇ ਹਜ਼ਾਰਾਂ ਨੌਜਵਾਨ ਪਿਛਲੇ 15 ਸਾਲਾਂ ਦੇ ਵਿੱਚ ਉਸ ਮੂਵਮੈਂਟ ਤੋਂ ਬਾਅਦ ਸ਼ਹੀਦ ਕਰਤੇ, ਉਸ ਤੋਂ ਬਾਅਦ ਸਾਡੀ ਲੜਾਈ ਹੁਣ ਵੱਧ ਅਧਿਕਾਰਾਂ ਦੀ ਨਹੀਂ ਗੀ। ਹੁਣ ਸਾਨੂੰ ਵੱਧ ਅਧਿਕਾਰ ਨਹੀਂ ਚਾਹੀਦੇ। 84 ਤੋਂ ਪਹਿਲਾਂ ਸ਼ਾਇਦ ਮੰਗਾਂ ਮੰਨੀਆਂ ਹੁੰਦੀਆਂ ਤੇ ਗੱਲ ਵੱਖਰੀ, ਹੁਣ ਸਾਡੀ ਲੜਾਈ ਸੰਪੂਰਨ ਪ੍ਰਾਪਤੀ ਦੀ ਆ।
And came
ਸੋ ਆਪਣੀ ਜਿਹੜੀ ਲੜਾਈ ਆ, ਉਹਨੂੰ ਹੁਣ ਜਿਹੜਾ ਆ ਅਸੀਂ ਇਸ ਗੱਲ ਦੇ ਉੱਤੇ ਬਿਲਕੁਲ ਨਹੀਂ ਲਿਆਉਣਾ ਕਿ ਸਾਨੂੰ ਵੱਧ ਅਧਿਕਾਰ ਦਿੱਤੇ ਜਾਣ ਜਾਂ ਸਾਨੂੰ ਚੰਡੀਗੜ੍ਹ ਦੇ ਦਿਓ ਜਾਂ ਸਾਨੂੰ Punjabi ਬੋਲਦੇ ਇਲਾਕੇ ਦੇ ਦਿਓ ਜਾਂ ਸਾਡਾ ਪਾਣੀ ਸਾਨੂੰ ਦੇ ਦਿਓ। ਅਸੀਂ ਇਹ ਸਾਰਾ ਕੁਝ ਲਵਾਂਗੇ, ਛੱਡਣਾ ਨਹੀਂਗਾ, ਪਰ ਹੁਣ ਇਹ ਸਾਰਾ ਕੁਝ Khalistan ਦੇ ਵਿੱਚੋਂ ਮਿਲੇਗਾ। ਹੁਣ ਅਸੀਂ ਆਪਣੇ ਦਰਿਆਵਾਂ ਦਾ ਬੰਨ੍ਹ ਜਿਹੜਾ ਆ, ਉਹ ਓਦਣ ਮਾਰਾਂਗੇ ਜਿੱਦਣ ਅਸੀਂ Khalistan ਦਾ ਝੰਡਾ Punjab ਦੇ ਵਿੱਚ ਲਾ ਲਾਂਗੇ। ਅਸੀਂ Punjabi ਬੋਲਦੇ ਇਲਾਕੇ ਓਦਣ ਆਪਣੇ ਕਰਾਂਗੇ ਜਿੱਦਣ Khalistan ਜਿਹੜਾ ਆ ਬਰਾਬਰ ਦੇ ਉੱਤੇ ਦੁਨੀਆ ਦੇ ਵਿੱਚ ਹੋਂਦ ਦੇ ਵਿੱਚ ਆਊਗਾ। ਅਸੀਂ ਆਪਣੀ ਕਿਸਾਨੀ ਓਦਣ ਬਚਾ ਪਾਵਾਂਗੇ ਜਿੱਦਣ Khalistan ਹੋਂਦ ਦੇ ਵਿੱਚ ਆਏਗਾ। ਇਹ ਸਾਰੀਆਂ ਮੁਸੀਬਤਾਂ ਦਾ ਹੱਲ ਸਿਰਫ ਤੇ ਸਿਰਫ ਸਾਡੀ ਆਜ਼ਾਦੀ ਦੇ ਵਿੱਚ ਪਿਆ। ਜੇ ਇਹਨਾਂ ਮੁਸੀਬਤਾਂ ਦਾ ਹੱਲ ਅੱਜ ਤੱਕ ਹੋਣਾ ਹੁੰਦਾ ਭਾਰਤੀ ਸਿਸਟਮ ਦੇ ਵਿੱਚੋਂ ਤੇ ਹੋ ਜਾਣਾ ਸੀ। ਜੇ ਕਿਸਾਨਾਂ ਦੇ ਹੱਲ ਚੰਗੇ ਹੋਣੇ ਹੁੰਦੇ, ਜੇ ਕਿਸਾਨਾਂ ਦੀ ਸਿਚੁਏਸ਼ਨ ਬੈਟਰ ਹੋਣੀ ਹੁੰਦੀ ਤੇ ਹੁਣ ਨੂੰ ਹੋ ਜਾਣੀ ਸੀ। ਜੇ ਉਹਨਾਂ ਨੇ ਚੰਡੀਗੜ੍ਹ ਤੁਹਾਨੂੰ ਦੇਣਾ ਹੁੰਦਾ, ਹੁਣ ਨੂੰ ਦੇ ਦੇਣਾ ਸੀ। ਜੇ ਤੁਹਾਡੇ ਪਾਣੀ ਉਹਨਾਂ ਲੁੱਟਣੇ ਬੰਦ ਕਰਨੇ ਹੁੰਦੇ ਤੇ ਹੁਣ ਨੂੰ ਬੰਦ ਕਰ ਦੇਣੇ ਸੀ। ਪਰ ਇਹਨਾਂ ਸਾਰਿਆਂ ਦੇ ਉੱਤੇ ਉਹ ਪਕੜ ਦਿਨੋਂ ਦਿਨ ਹੋਰ ਮਜ਼ਬੂਤ ਕਰਦੇ ਜਾ ਰਹੇ ਆ। ਕਿਉਂ? ਕਿਉਂਕਿ ਉਹਨਾਂ ਦੀ ਨੀਅਤ ਮੈਲੀ ਆ। ਤੇ ਹੁਣ ਅਸੀਂ ਆਪਣੇ ਨਿਸ਼ਾਨੇ ਨੂੰ ਨਿੱਕਾ ਕਰਕੇ ਉਹਨਾਂ ਦੀ ਮੈਲੀ ਨੀਅਤ ਤੇ ਮੋਹਰ ਨਹੀਂ ਲਾਉਣੀ। ਸੋ ਸਾਡਾ ਨਿਸ਼ਾਨਾ ਸਾਡੇ ਕੌਮੀ ਘਰ ਦੀ ਪ੍ਰਾਪਤੀ ਹੋਣਾ ਚਾਹੀਦਾ। ਹੁਣ ਉਹ ਹੋਵੇ ਕਿਵੇਂ? ਉਹਦੇ ਵਿੱਚ Sikh ਡਾਇਸਪੋਰਾ ਤੇ Punjab ਦੇ ਵਿੱਚ ਬੈਠੇ ਜਿਹੜੇ ਅਸੀਂ ਲੋਕ ਆ, ਸਾਡੀ ਸਾਰਿਆਂ ਦੀ ਬਰਾਬਰ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਸਾਨੂੰ ਪਤਾ ਇਸ ਚੀਜ਼ ਦਾ ਕਿ ਅਸੀਂ ਦੇਖ ਪਾ ਰਹੇ ਹਾਂ Khalsa ਐਡ ਜਿਹੜੀ ਹੈ, ਜਿਸ ਤਰ੍ਹਾਂ Khalistan, ਹਲੇ Khalsa ਰਾਜ ਆਇਆ ਨਹੀਂ, Khalistan ਬਣਿਆ ਨਹੀਂ ਹੈ, ਤੇ ਜਿਸ ਤਰ੍ਹਾਂ Sikh ਸਰਦਾਰ ਲੋਕਾਂ ਦੀ ਮਦਦ ਕਰ ਰਹੇ ਨੇ, ਉਹ ਦੇਖ ਕੇ ਬਹੁਤ ਜ਼ਿਆਦਾ ਲੋਕ ਹੈਰਾਨ ਹੁੰਦੇ ਨੇ ਤੇ ਦੇਖਦੇ ਨੇ ਕਿ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ। ਅਗਰ Khalistan ਬਣ ਗਿਆ, ਅਗਰ Khalsa ਰਾਜ ਆ ਗਿਆ ਤੇ ਇੱਕ ਮਿਸਾਲੀ ਮੁਲਕ ਬਣੇਗਾ, ਇੱਕ ਜਿਹੜੀ ਰਿਆਸਤ ਹੋਏਗੀ ਬਹੁਤ ਜ਼ਿਆਦਾ ਮਿਸਾਲੀ ਹੋਏਗੀ। ਅਗਰ ਕਿਸੇ ਮੁਲਕ ਤੇ ਆਫਤ ਆਂਦੀ ਹੈ, ਅਗਰ ਕਿਸੇ ਮੁਲਕ ਤੇ ਹੜ੍ਹ ਆਂਦੇ ਨੇ, ਜਾਂ ਅਗਰ ਕਿਸੇ ਮੁਲਕ ਤੇ, ਜਿਸ ਤਰ੍ਹਾਂ ਅਮਰੀਕਾ ਦੇ ਅੰਦਰ ਅਸੀਂ ਕੈਲੀਫੋਰਨੀਆ ਦੇ ਜੰਗਲਾਂ ਦੀ ਅੱਗ ਨੇ ਦੇਖਿਆ, ਜਿਸ ਤਰ੍ਹਾਂ ਉਸ ਮੁਲਕ ਨੇ ਤਬਾਹੀ ਮਚਾਈ, ਜੰਗਲਾਂ ਦੀ ਅੱਗ ਨੇ ਤਬਾਹੀ ਮਚਾਈ, ਜਿਸ ਤਰ੍ਹਾਂ Khalsa ਐਡ ਵਾਲਿਆਂ ਨੇ ਉੱਥੇ ਜਾ ਕੇ ਲੋਕਾਂ ਦੀ ਮਦਦ ਕੀਤੀ, ਅਸੀਂ ਦੇਖਿਆ ਕਿ ਸਿੱਖਾਂ ਸਰਦਾਰਾਂ ਨੇ ਕੈਂਪ ਲਾਏ ਉੱਥੇ ਜਾ ਕੇ। ਤੇ ਉਸ ਤੋਂ ਬਾਅਦ ਅਸੀਂ ਪਾਕਿਸਤਾਨ ਦੇ ਅੰਦਰ ਜਦੋਂ ਦੇਖਿਆ ਸੈਲਾਬ ਆਏ, Khalsa ਐਡ ਵਾਲਿਆਂ ਨੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਤੇ ਹਲੇ ਤੱਕ ਉਹ ਬਣ ਰਹੇ ਨੇ। ਬਹੁਤ ਜ਼ਿਆਦਾ ਲੋਕਾਂ ਦੀ ਮਦਦ ਕੀਤੀ, ਬਹੁਤ ਜ਼ਿਆਦਾ ਫੰਡਿੰਗ ਹੋਈ। ਤੇ ਅਗਰ Khalsa ਰਾਜ ਆਇਆ, Khalistan ਬਣਿਆ, ਤੇ ਫਿਰ ਲੋਕਾਂ ਦੀ ਮਦਦ ਕੀਤੀ ਜਾਏਗੀ। ਮੋਦੀ ਸਰਕਾਰ ਚਾਹੁੰਦੀ ਨਹੀਂ ਹੈ ਕਿ Khalistan ਮਿਲੇ, ਸਿੱਖਾਂ ਨੂੰ ਸਿੱਖਾਂ ਦੇ ਰਾਈਟਸ ਮਿਲੇ ਜਿਹੜੇ ਬਹੁਤ ਦੇਰ ਤੋਂ ਦਬਾਏ ਜਾ ਰਹੇ ਨੇ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ।